ਸ਼੍ਰੋਮਣੀ ਢਾਡੀ ਜਿਨ੍ਹਾਂ ਦਾ ਪੰਥ ਵਿੱਚ ਨਾਮ ਹੋਇਆ। ਜਦੋਂ ਅਸੀਂ ਭਾਈ ਦਇਆ ਸਿੰਘ ਦਿਲਬਰ ਨਾਮ ਲੈਂਦੇ ਆ, ਇਤਿਹਾਸ ਉਹਨਾਂ ਦੀ ਜੋ ਸੁਣਾਉਣ ਦਾ ਲਹਿਜਾ ਸੀਗਾ ਉਹ ਇੱਕ ਨਿਰਾਲਾ ਸੀ।
ਜੀ ਜੀ।
ਉਹਨਾਂ ਦੇ ਫਰਜ਼ੰਦ ਇਕਲੌਤੇ ਪੁੱਤਰ ਭਾਈ kuljit singh dilbar ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ।
ਉਹਨਾਂ ਨੇ ਇੱਕ ਪੰਕਤੀ ਬੋਲੀ ਸੀ, ਮੇਰਾ ਨਾਂ ਦਿਲਬਰ, ਮੇਰੀ ਅੱਲ ਦਿਲਬਰ, ਮੈਨੂੰ ਆਖਦੇ ਨੇ ਮੇਰੇ ਮੀਤ ਦਿਲਬਰ। ਸਭ ਤੋਂ ਪਹਿਲਾਂ ਤੇ ਮਨ ਉਦਾਸ ਆ, ਕਿਉਂਕਿ ਮੇਰਾ ਇੱਕ ਸਮਕਾਲੀ ਢਾਡੀ ਜਿਹਦਾ ਢਾਡੀ ਖੇਤਰ ਵਿੱਚ ਬਹੁਤ ਵੱਡਾ ਨਾਂ, ਤੇ ਢਾਡੀ ਬਣਨ ਤੋਂ ਪਹਿਲਾਂ ਉਹ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਬਤੌਰ ਕਲਰਕ ਦੇ ਤੌਰ ਤੇ ਭਰਤੀ ਹੋਏ ਤੇ ਉਸ ਤੋਂ ਬਾਅਦ ਪ੍ਰਮੋਸ਼ਨ ਲੈ ਕੇ ਉਹ ਡਿਪਟੀ ਮੈਨੇਜਰ ਤੱਕ ਮੇਰੀ ਜਾਣਕਾਰੀ ਮੁਤਾਬਕ ਗਏ।
ਜੀ
ਮੈਂ ਜਦੋਂ ਢਾਡੀ ਕਲਾ ਦੇ ਖੇਤਰ ਵਿੱਚ ਪ੍ਰਵੇਸ਼ ਕੀਤਾ, ਉਦੋਂ ਹੀ ਲਗਭਗ ਗਿਆਨੀ kuljit singh dilbar ਹੋਰਾਂ ਨੇ ਢਾਡੀ ਕਲਾ ਵਿੱਚ ਪ੍ਰਵੇਸ਼ ਕੀਤਾ, ਤੇ ਉਦੋਂ ਮੈਂ ਪਹਿਲੀ ਵਾਰੀ ਇਹਨਾਂ ਨੂੰ ਸਟੂਡੀਓ ਦੇ ਵਿੱਚ ਮਿਲਿਆ, ਕਿਉਂਕਿ ਇਹਨਾਂ ਦੀ ਵਧੀਆ ਪਰਸਨੈਲਿਟੀ ਸੀ, ਪੜ੍ਹੇ ਲਿਖੇ ਸੀ, ਗੱਲਬਾਤ ਕਰਨ ਦਾ ਢੰਗ ਸੀ ਜਿਹੜਾ ਉਹ ਮੈਨੂੰ ਵੀ ਪ੍ਰਭਾਵਿਤ ਕਰਨ ਵਾਲਾ ਸੀ, ਕਿਉਂਕਿ ਮੈਂ ਵੀ ਨੌਕਰੀ ਦੇ ਖੇਤਰ ਵਿੱਚ ਸੀ ਉਦੋਂ।
ਜੀ,
ਉਹ ਜਿੱਦਾਂ ਦੀ ਗੱਲ ਕਰਦੇ ਸੀ, ਉਹਨਾਂ ਦੇ ਹਾਵ ਭਾਵ ਵੀ ਉਦਾਂ ਦੇ ਹੁੰਦੇ ਸੀ।
ਕਿਆ ਬਾਤ ਜੀ।
ਤੇ ਉਹਨਾਂ ਦਾ ਪਲੱਸ ਪੁਆਇੰਟ ਇਹ ਵੀ ਆ ਕਿ ਉਹ ਬੜੀ ਜੁਰਤ ਨਾਲ ਸਰਕਾਰ ਜਿੱਥੇ ਜ਼ੁਲਮ ਕਰਦੀ ਸੀ ਸਿੱਖਾਂ ਤੇ, ਤੇ ਉਹਦੇ ਵਰਖਲਾਫ ਡਟ ਕੇ ਬੋਲਦੇ ਸੀ।
ਇਹ ਅੱਜ ਕੱਲ ਜਿਵੇਂ ਭਾਈ ਕੁਲਜੀਤ ਸਿੰਘ ਜੀ, ਤੁਹਾਨੂੰ ਪਤਾ ਵੀ ਉਹ ਅਮਰੀਕਾ ਦੇ ਵਿੱਚ ਪੱਕੇ ਵਸਨੀਕ ਸੀਗੇ, ਉਹ ਭਾਰਤ ਆਏ ਤੇ ਉਹ ਮੁੜ ਕੇ ਅਮਰੀਕਾ ਨਹੀਂ ਆ ਸਕੇ।
ਹਾਂਜੀ ਹਾਂਜੀ
ਕਿਵੇਂ, ਕੋਈ ਸਿਹਤਯਾਬੀ ਪ੍ਰੋਬਲਮ ਸੀ, ਕੋਈ ਬਿਮਾਰ ਰਹਿੰਦੇ ਸੀ?
ਠੀਕ ਹੈ, ਸ਼ੂਗਰ ਦੇ ਪੇਸ਼ੈਂਟ, ਤੇ ਉਹਦੇ ਨਾਲ ਫਿਰ ਹਾਰਟ ਵਿੱਚ ਵੀ ਇਹਨਾਂ ਦੇ ਪ੍ਰੋਬਲਮ ਆਈ, ਤੇ ਉਸ ਕਰਕੇ ਵੀ ਜਦੋਂ ਬੰਦੇ ਦਾ ਸਰੀਰ ਨਾ ਸਾਥ ਨਾ ਦੇਵੇ ਤੇ ਕੁਦਰਤੀ ਤੌਰ ਤੇ ਬੰਦਾ ਮਾਨਸਿਕ ਤੌਰ ਤੇ ਪੀੜਤ ਤਾਂ ਮਹਿਸੂਸ ਕਰਦਾ ਹੀ ਆ। ਇਹਦੇ 'ਚ ਤਾਂ ਅਸੀਂ ਇਸ ਗੱਲ ਨੂੰ ਤਾਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਢਾਡੀ ਕਲਾ ਗੁਰਮਤਿ ਦਾ ਨਿਖੜਵਾਂ ਅੰਗ ਆ, ਗੁਰਮਤਿ ਦੇ ਪ੍ਰਚਾਰ ਖੇਤਰ ਦਾ ਬਹੁਤ ਅਹਿਮ ਅੰਗ ਆ, ਪਰ ਇਹਨੂੰ ਸੰਭਾਲਣ ਲਈ ਕਿਸੇ ਵੀ ਸੰਸਥਾ ਨੇ, ਸਾਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੋਈ ਧਿਆਨ ਨਹੀਂ ਦਿੱਤਾ, ਨਾ ਉਹਨੇ ਵਿਦਵਾਨਾਂ ਦੀ ਕਦੇ ਕਦਰ ਪਾਈ।
ਜੀ
ਦਿਲਬਰ ਸਾਹਿਬ ਨੇ ਦੁਬਾਰਾ ਨਹੀਂ ਪੈਦਾ ਹੋਣਾ ਦਿਲਬਰ ਸਾਹਿਬ, ਕਿਉਂਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਸਾਡੇ ਬੱਚੇ ਨੇ ਜਿਹੜੇ, ਉਹ ਜ਼ਿਆਦਾ ਜਿਹੜੀ ਪੜ੍ਹਾਈ ਜਿਹਨੂੰ ਅਸੀਂ ਯੂਨੀਵਰਸਿਟੀ ਲੈਵਲ ਦੀ ਵਿੱਦਿਆ ਕਹਿੰਦੇ ਆ, ਉਧਰ ਨੂੰ ਬੱਚੇ ਚੱਲ ਪਏ।
ਜੀ ਬਿਲਕੁਲ ਜੀ। ਅਦਾਰਾ punjabi lok channel ਵੀ ਉਹਨਾਂ ਦੇ ਪਰਿਵਾਰ ਤੇ ਪੰਥ ਦੇ ਇਸ ਦੁੱਖ ਦੇ ਵਿੱਚ ਸ਼ਰੀਕ ਹੈ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦਿਲਬਰ ਸਾਹਿਬ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਬਖਸ਼ਣ।
ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਸ਼੍ਰੋਮਣੀ ਢਾਡੀ ਭਾਈ ਦਇਆ ਸਿੰਘ ਦਿਲਬਰ, ਤਿਨਾਂ ਦੇ ਫਰਜ਼ੰਦ ਆਪ ਜੋ ਢਾਡੀ ਰਹੇ ਨੇ ਭਾਈ kuljit singh dilbar, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਉਹਨਾਂ ਦੇ ਸਬੰਧ ਵਿੱਚ ਕੌਣ ਸਨ ਉਹ ਢਾਡੀ, ਮਹਾਨ ਢਾਡੀ ਪੰਥ ਦੇ, ਜਿਨ੍ਹਾਂ ਦੀ ਬਾਬਤ ਸਾਡੇ ਨਾਲ ਨੇ ਭਾਈ tarlochan singh bhammadi ਸਾਹਿਬ, ਉਹ ਦੱਸਣਗੇ, ਆਪਾਂ ਉਹਨਾਂ ਤੋਂ ਬਾਰੇ ਗੱਲਬਾਤ ਪੁੱਛਦੇ ਹਾਂ। ਹਾਂਜੀ ਭਮੱਦੀ ਸਾਹਿਬ, punjabi lok channel 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ ਭਮੱਦੀ ਸਾਹਿਬ?
ਸਭ ਠੀਕ ਆ ਜੀ।
ਜੀ, ਤੁਹਾਨੂੰ ਪਤਾ ਹੈ ਵੀ ਸ਼੍ਰੋਮਣੀ ਢਾਡੀ ਜਿਨ੍ਹਾਂ ਦਾ ਪੰਥ ਵਿੱਚ ਨਾਮ ਹੋਇਆ, ਜਦੋਂ ਅਸੀਂ ਭਾਈ ਦਇਆ ਸਿੰਘ ਦਿਲਬਰ ਨਾਮ ਲੈਂਦੇ ਹਾਂ, ਇਤਿਹਾਸ ਉਹਨਾਂ ਦੀ ਜੋ ਸੁਣਾਉਣ ਦਾ ਲਹਿਜਾ ਸੀਗਾ ਉਹ ਇੱਕ ਨਿਰਾਲਾ ਸੀ।
ਜੀ ਜੀ
ਉਹਨਾਂ ਦੇ ਫਰਜ਼ੰਦ ਇਕਲੌਤੇ ਪੁੱਤਰ ਭਾਈ kuljit singh dilbar ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। ਕੋਈ ਚੰਦ ਸ਼ਬਦ।
ਜੀ। ਜਿੱਥੋਂ ਤੱਕ ਗਿਆਨੀ kuljit singh dilbar ਦਾ ਸੰਬੰਧ ਹੈ, ਸਰਦਾਰ ਹਰਪਾਲ ਸਿੰਘ ਜੀ ਤੇ punjabi lok channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨਾਲ ਮੈਂ ਗੱਲ ਸਾਂਝੀ ਕਰ ਰਿਹਾ ਕਿ ਲਗਭਗ ਅਸੀਂ ਸਮਕਾਲੀ ਹਾਂ
ਜੀ।
ਤੇ ਸਾਡੇ ਜੀਵਨ ਦੀ ਸਭ ਤੋਂ ਪਹਿਲਾਂ ਤੇ ਮਨ ਉਦਾਸ ਆ, ਕਿਉਂਕਿ ਮੇਰਾ ਇੱਕ ਸਮਕਾਲੀ ਢਾਡੀ ਜਿਹਦਾ ਢਾਡੀ ਖੇਤਰ ਵਿੱਚ ਬਹੁਤ ਵੱਡਾ ਨਾਂ, ਤੇ ਢਾਡੀ ਬਣਨ ਤੋਂ ਪਹਿਲਾਂ ਉਹ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਬਤੌਰ ਕਲਰਕ ਦੇ ਤੌਰ ਤੇ ਭਰਤੀ ਹੋਏ ਤੇ ਉਸ ਤੋਂ ਬਾਅਦ ਪ੍ਰਮੋਸ਼ਨ ਲੈ ਕੇ ਉਹ ਡਿਪਟੀ ਮੈਨੇਜਰ ਤੱਕ ਮੇਰੀ ਜਾਣਕਾਰੀ ਮੁਤਾਬਕ ਗਏ ਤੇ ਫਿਰ ਉਹਨਾਂ ਨੇ ਸਮੇਂ ਤੋਂ ਪਹਿਲਾਂ ਰਿਟਾਇਰਮੈਂਟ ਲੈ ਲਈ।
ਜੀ। ਜੀ ਜੀ।
ਤੇ ਦੋ ਇਹ ਭਰਾ ਸੀ, ਵੱਡੇ ਦਾ ਨਾਂ ਦਲਜੀਤ ਸਿੰਘ ਆ, ਉਹ ਰਹਿੰਦੇ ਨੇ ਇੰਗਲੈਂਡ ਦੇ ਵਿੱਚ, ਤੇ ਇਹ ਇੱਥੇ ਸੀ ਤੇ ਇਹਨਾਂ ਦੇ ਬੱਚੇ ਵਿਦੇਸ਼ ਵਿੱਚ ਨੇ।
ਜੀ ਜੀ।
ਮੈਂ ਜਦੋਂ ਢਾਡੀ ਕਲਾ ਦੇ ਖੇਤਰ ਵਿੱਚ ਪ੍ਰਵੇਸ਼ ਕੀਤਾ, ਉਦੋਂ ਹੀ ਲਗਭਗ ਗਿਆਨੀ kuljit singh dilbar ਹੋਰਾਂ ਨੇ ਢਾਡੀ ਕਲਾ ਵਿੱਚ ਪ੍ਰਵੇਸ਼ ਕੀਤਾ।
ਜੀ ਜੀ
ਸਾਡੀ ਸਭ ਤੋਂ ਪਹਿਲੀ ਸਾਂਝ ਜਿਹੜੀ ਬਹੁਤ ਨੇੜੇ ਤੋਂ ਬਣੀ, ਸਾਡੀਆਂ ਪਹਿਲੀਆਂ ਕੈਸਟਾਂ ਇੱਕੋ ਦਿਨ ਰਿਲੀਜ਼ ਹੋਈਆਂ ਇਕੱਤੀ ਮਈ ਉੱਨੀ ਸੌ ਉਣਾਨਵੇਂ ਨੂੰ।
ਵਾਹਿਗੁਰੂ।
ਚੰਡੀਗੜ੍ਹ ਦੇ ਇੱਕ ਸਟੂਡੀਓ ਵਿੱਚ ਰਿਕਾਰਡਿੰਗਾਂ ਹੋਈਆਂ ਸੀ ਤੇ ਇਹਨਾਂ ਦੇ ਨਾਲ ਉਦੋਂ ਸਾਥੀ ਸੀ ਭਾਈ ਕਿਸ਼ਨ ਸਿੰਘ ਜੀ ਮਹਿੰਦਪੁਰ, ਭਾਈ ਸਰਵਣ ਸਿੰਘ ਜੀ ਰਟੈਂਡਾ ਤੇ ਸਰੰਗੀ ਮਾਸਟਰ ਜੋ ਲੋਕ ਗਾਇਕ ਨਛੱਤਰ ਸਿੰਘ ਗਿੱਲ, ਉਹਨਾਂ ਦੇ ਡੈਡੀ ਸੀ ਸਰਦਾਰ ਹਰਦੀਪ ਸਿੰਘ ਗਿੱਲ।
ਜੀ।
ਇਹਨਾਂ ਦੀ ਜਿਹੜੀ ਕੈਸਟ ਸੀ ਉਹਦਾ ਨਾਂ ਸੀ ਸ਼ਹੀਦੀ ਫੁਲਵਾੜੀ।
ਜੀ।
ਟੀ ਐਮ ਸੀ ਫਗਵਾੜਾ ਵੱਲੋਂ ਇਹ ਕੈਸਟ ਮਤਲਬ ਰਿਕਾਰਡ ਕੀਤੀ ਗਈ ਸੀ ਤੇ ਮੇਰੀ ਕੈਸਟ ਸੀ ਦਲੇਰ ਸਿੰਘੜੀ ਹਰਸ਼ਰਨ ਕੌਰ।
ਜੀ।
ਤੇ ਉਦੋਂ ਮੈਂ ਪਹਿਲੀ ਵਾਰੀ ਇਹਨਾਂ ਨੂੰ ਸਟੂਡੀਓ ਦੇ ਵਿੱਚ ਮਿਲਿਆ, ਕਿਉਂਕਿ ਇਹਨਾਂ ਦੀ ਵਧੀਆ ਪਰਸਨੈਲਿਟੀ ਸੀ, ਪੜ੍ਹੇ ਲਿਖੇ ਸੀ, ਗੱਲਬਾਤ ਕਰਨ ਦਾ ਢੰਗ ਸੀ ਜਿਹੜਾ ਉਹ ਮੈਨੂੰ ਵੀ ਪ੍ਰਭਾਵਿਤ ਕਰਨ ਵਾਲਾ ਸੀ, ਕਿਉਂਕਿ ਮੈਂ ਵੀ ਨੌਕਰੀ ਦੇ ਖੇਤਰ ਵਿੱਚ ਸੀ ਉਦੋਂ। ਤੇ ਇਸ ਤਰੀਕੇ ਨਾਲ ਅਸੀਂ ਸਾਂਝਾ ਪ੍ਰਵੇਸ਼ ਕੀਤਾ।
ਜੀ
ਇਹਨਾਂ ਦੇ ਪੱਖ ਵਿੱਚ ਇਹ ਗੱਲ ਸੀ ਵੀ ਇਹਨਾਂ ਨੂੰ ਜਦੋਂ ਗਿਆਨੀ ਦਿਆਲ ਸਿੰਘ ਦਿਲਬਰ, ਕਿਉਂਕਿ ਉਹ ਬੜੇ ਨਿਧੜਕ ਬੁਲਾਰੇ ਸੀ, ਤੇ ਉਹਨਾਂ ਵਰਗਾ ਲਹਿਜਾ, ਉਹਨਾਂ ਵਰਗੀ ਸ਼ੈਲੀ, ਉਹਨਾਂ ਵਰਗੇ ਅਲਫਾਜ਼, ਉਹਨਾਂ ਵਰਗੇ ਹਾਵ ਭਾਵ ਉਹ ਕਿਸੇ ਹੋਰ ਢਾਡੀ ਵਿੱਚ ਮੈਂ ਨਹੀਂ ਦੇਖੇ।
ਜੀ।
ਵਿਦਵਾਨ ਮੈਂ ਢਾਡੀ ਕਲਾ ਦੇ ਵਿੱਚ ਤਿੰਨ ਸਰਬੋਤਮ ਮੰਨਦਾ ਜਿਹਨਾਂ ਨੂੰ ਰੁਸਤਮ, ਲਿਖਣ ਵਿੱਚ ਗਿਆਨੀ ਸੋਹਣ ਸਿੰਘ ਸੀਤਲ,
ਜੀ,
ਫਿਲਾਸਫੀ ਦੇ ਵਿੱਚ ਗਿਆਨੀ ਮੂਲਾ ਸਿੰਘ ਜੀ ਪਾਖਰਪੁਰ, ਤੇ ਬੋਲਣ ਦਾ ਜਿਹੜਾ ਢੰਗ ਸੀ, ਪੇਸ਼ਕਾਰੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਵਿਦਵਤਾ ਵੀ ਕਵਿਤਾ ਵੀ, ਉਹ ਗਿਆਨੀ ਦਿਆਲ ਸਿੰਘ ਦਿਲਬਰ ਤੇ ਖਤਮ ਸੀ।
ਜੀ,
ਉਹ ਜਿੱਦਾਂ ਦੀ ਗੱਲ ਕਰਦੇ ਸੀ ਉਹਨਾਂ ਦੇ ਹਾਵ ਭਾਵ ਵੀ ਉਦਾਂ ਦੇ ਹੁੰਦੇ ਸੀ।
ਕਿਆ ਬਾਤ ਜੀ।
ਤੇ ਉਹਨਾਂ ਦਾ ਪਲੱਸ ਪੁਆਇੰਟ ਇਹ ਵੀ ਆ ਕਿ ਉਹ ਬੜੀ ਜੁਰਤ ਨਾਲ ਸਰਕਾਰ ਜਿੱਥੇ ਜ਼ੁਲਮ ਕਰਦੀ ਸੀ ਸਿੱਖਾਂ ਤੇ, ਤੇ ਉਹਦੇ ਵਰਖਲਾਫ ਡਟ ਕੇ ਬੋਲਦੇ ਸੀ।
ਜੀ।
ਇਹਦੇ ਕਰਕੇ ਫਿਰ ਉਹਨਾਂ ਨੂੰ ਸਰਕਾਰ ਨੇ ਮਤਲਬ ਗ੍ਰਿਫਤਾਰ ਕਰ ਲਿਆ।
ਜੀ।
ਜਦੋਂ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਸਾਥੀ ਸੀ ਜਿਹੜੇ, ਤੇ ਉਹ, ਉਹ ਬੰਦੇ ਤੇ ਹੁੰਦਾ ਹੀ ਆ ਵੀ ਇੱਕਦਮ ਤੁਹਾਡੇ ਰਿਜ਼ਕ ਤੇ ਜਦੋਂ ਸੱਟ ਵੱਜਦੀ ਆ, ਪੇਟ ਤੇ ਲੱਤ ਵੱਜਦੀ ਆ, ਤੁਸੀਂ ਕੀ ਕਰੋ। ਤੇ ਫਿਰ ਉਹਨਾਂ ਨੇ ਉਸ ਸਮੇਂ ਗਿਆਨੀ kuljit singh dilbar ਉਹਨਾਂ ਨੂੰ ਤਿਆਰ ਕੀਤਾ ਵੀ ਤੁਸੀਂ ਹੁਣ ਇਹ ਇਹ ਗੱਲ, ਇਹ ਪੇੜਾ ਜਿਹੜਾ ਤੁਸੀਂ ਆਓ। ਤੇ ਫਿਰ ਉਹ ਤਿੰਨੇ ਹੀ ਸਾਥੀ ਗਿਆਨੀ kuljit singh dilbar ਦੇ ਨਾਲ ਪ੍ਰੋਗਰਾਮ ਜਿੱਥੇ ਬੁੱਕ ਹੋਏ ਸੀ, ਗਿਆਨੀ ਦਿਆਲ ਸਿੰਘ ਦਿਲਬਰ ਦੇ ਜਿਹੜੇ ਪ੍ਰੋਗਰਾਮ ਬੁੱਕ ਹੋਏ ਸੀ, ਫਿਰ ਉੱਥੇ ਜਾਣਾ ਸ਼ੁਰੂ ਕੀਤਾ। ਪੜ੍ਹੇ ਲਿਖੇ ਸੀ ਕਿਉਂਕਿ ਇਹਨਾਂ ਦੀ ਕੁਆਲੀਫਿਕੇਸ਼ਨ ਐਮ ਏ ਸੀ, ਤੇ ਇਸ ਕਰਕੇ ਮਤਲਬ ਇਹ ਸਾਹਿਤ ਖੇਤਰ ਨਾਲ ਜੁੜੇ ਹੋਏ ਸੀ। ਤੇ ਫਿਰ ਇਹਨਾਂ ਨੇ ਉਸ ਪੱਖ ਤੋਂ ਹੌਲੀ ਹੌਲੀ ਫਿਰ ਇਹਨਾਂ ਦਾ ਜਿਹੜਾ ਢੰਗ ਸੀ ਉਹ ਦਿਲਬਰ ਸਾਹਿਬ ਵਾਂਗ, ਕਿਉਂਕਿ ਪਿਤਾ ਪੁਰਖੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਉਹਦਾ ਵੀ ਪ੍ਰਭਾਵ ਹੁੰਦਾ ਹੈ ਨਾ, ਜੀਨਸ ਸਾਡੇ ਵਿੱਚ ਆਏ ਹੁੰਦੇ ਨੇ। ਤੇ ਉੱਥੋਂ ਫਿਰ ਇਹਨਾਂ ਨੇ ਸ਼ੁਰੂ ਕੀਤਾ।
ਬਿਲਕੁਲ ਬਿਲਕੁਲ।
ਬਾਅਦ ਵਿੱਚ ਜਦੋਂ ਦਿਲਬਰ ਸਾਹਿਬ ਰਿਹਾ ਹੋ ਗਏ ਤੇ ਫਿਰ ਇਹਨਾਂ ਦਾ ਆਪਣਾ ਇੱਕ ਅਲੱਗ ਜਥਾ, ਇਹਨਾਂ ਨਾਲ ਬਹੁਤ ਟੌਪ ਦੇ ਜਿਹੜੇ ਢਾਡੀ ਸਾਡੇ ਖੇਤਰ ਦੇ ਨਾਮਵਰ, ਵੱਖ-ਵੱਖ ਜਥੇਦਾਰ, ਵੱਖ-ਵੱਖ ਢਾਡੀ ਤੇ ਵੱਖ-ਵੱਖ ਸਰੰਗੀ ਮਾਸਟਰ ਨਾਮਵਰ ਰਹੇ। ਤੇ ਉਸ ਕੈਸਟ ਤੋਂ ਬਿਨਾਂ ਵੀ ਫਿਰ ਇਹਨਾਂ ਦੀਆਂ ਕਈ ਕੈਸਟਾਂ ਆਈਆਂ।
ਦੇਸ਼ ਵਿਦੇਸ਼ ਦੇ ਵਿੱਚ ਜਦੋਂ ਤੁਸੀਂ ਬਾਹਰ ਬਹੁਤ, ਤੁਸੀਂ ਕੈਨੇਡਾ ਵਗੈਰਾ ਬਹੁਤ ਵਿਚਰਦੇ ਹੋ, ਕਦੇ ਬਾਹਰ ਵੀ ਮਿਲੇ ਹੋ ਤੁਸੀਂ, ਇਕੱਠੇ ਹੋਏ ਹੋ?
ਹਾਂਜੀ, ਕੈਨੇਡਾ ਵਿੱਚ ਅਸੀਂ ਮਿਲੇ ਇੱਕ ਵਾਰ, ਤੇ ਇਹ ਲਗਭਗ ਦੋ ਹਜ਼ਾਰ ਸੋਲਾਂ ਦੀ ਗੱਲ ਹੈ।
ਜੀ। ਕੋਈ ਵਿਸ਼ੇਸ਼ ਅਜਿਹੀ ਘਟਨਾ ਜਿਹੜੀ ਤੁਹਾਨੂੰ ਹਜੇ ਤੱਕ ਚੇਤੇ ਹੋਵੇ?
ਨਹੀਂ, ਉਦੋਂ ਅਸੀਂ ਮਤਲਬ ਰੂਮ ਦੇ ਵਿੱਚ ਬਹਿਣਾ ਇੱਕ ਘਰ ਦੇ ਵਿੱਚ, ਚਲੋ ਮੇਰੇ ਬੱਚੇ ਉੱਥੇ ਸੀ, ਘਰ ਗਏ ਅਸੀਂ, ਗੱਲਾਂ ਬਾਤਾਂ ਕੀਤੀਆਂ। ਤੇ ਉਦੋਂ ਇਹਦੇ ਨਾਲ ਮੁੰਡਾ ਸੰਦੀਪ ਸਿੰਘ ਲਹਾਰਾ ਮਤਲਬ ਸੀ ਇਹਦੇ ਨਾਲ, ਤੇ ਇੱਕ ਮੁੰਡਾ ਹਰਦੀਪ ਸਿੰਘ ਖਹਿਰਾ ਸੀ, ਤੇ ਇੱਕ ਮੁੰਡਾ ਅਮਰਜੀਤ ਸ਼ੇਰੀਆਂ।
ਜੀ ਬਿਲਕੁਲ। ਜੀ।
ਤੇ ਉਹਨਾਂ ਵਿੱਚੋਂ ਇੱਕ ਮੁੰਡੇ ਨੂੰ ਕੰਮ ਪੈ ਗਿਆ ਸੀ, ਫਿਰ ਹਰਦੀਪ ਖਹਿਰਾ ਇਹਦੇ ਨਾਲ ਪ੍ਰੋਗਰਾਮ ਮਤਲਬ ਸੀ, ਬਾਅਦ ਵਿੱਚੋਂ ਮੇਰੇ ਨਾਲ ਵੀ ਰਿਹਾ ਪਿਆ ਅੱਠ ਨੌ ਸਾਲ। ਤੇ ਉਦੋਂ ਅਸੀਂ ਫਿਰ ਕਿਉਂਕਿ ਸਾਡਾ ਇੱਕ ਖੇਤਰ ਹੁੰਦਾ ਸੀ, ਬਹੁਤ ਸਾਰੀਆਂ ਸਟੇਜਾਂ ਤੇ ਅੱਗੜ ਪਿਛੜ, ਤੇ ਖਾਸ ਤੌਰ ਤੇ ਰਮਦਾਸਪੁਰ ਸੰਤ ਬਾਬਾ ਹਰਚੰਦ ਸਿੰਘ ਜੀ ਰਮਦਾਸਪੁਰ ਗੜ੍ਹਦੀ ਵਾਲੇ ਦੇ ਕੋਲ ਉਹਨਾਂ ਦਾ ਵੱਡਾ ਨਾਂ ਪ੍ਰਚਾਰ ਖੇਤਰ ਵਿੱਚ। ਉਹ ਹਰ ਹਫ਼ਤੇ ਹੀ ਮਤਲਬ ਤਿੰਨ ਚਾਰ ਦੀਵਾਨ ਲਾਉਂਦੇ ਨੇ ਤੇ ਉਹਨਾਂ ਦੀ ਖਾਸੀਅਤ ਇਹ ਹੈ ਵੀ ਉਹ ਜੇ ਕੋਈ ਢਾਡੀ ਇਸ ਦੁਨੀਆ ਨੂੰ ਛੱਡ ਜਾਂਦਾ, ਵੱਡਾ ਕਵੀਸ਼ਰ ਜਾਂ ਕੀਰਤਨੀਆ, ਉਹਨਾਂ ਦੀ ਯਾਦ ਵਿੱਚ ਵੀ ਉਹ ਪ੍ਰੋਗਰਾਮ ਕਰਦੇ ਨੇ।
ਜੀ।
ਤੇ ਗਿਆਨੀ ਦਇਆ ਸਿੰਘ ਦਿਲਬਰ ਦੀ ਯਾਦ ਵਿੱਚ ਛੱਬੀ ਜਨਵਰੀ ਨੂੰ ਹਰ ਸਾਲ ਮੈਂ ਉਹ ਲਗਭਗ ਸਮਾਗਮ ਵਿੱਚ ਹਾਜ਼ਰੀ ਭਰਦਾ। ਉੱਥੇ ਗਿਆਨੀ kuljit singh dilbar ਵੀ ਹੁੰਦੇ ਸੀ।
ਜੀ। ਅੱਛਾ, ਜਿਵੇਂ ਤੁਸੀਂ, ਮੈਂ ਪਹਿਲੇ ਗਲਤ ਸ਼ਬਦ ਬੋਲ ਗਿਆ ਵੀ ਇਕਲੌਤੇ ਪੁੱਤਰ, ਯਾਨੀ ਕਿ ਕੁਲਜੀਤ ਦੇ ਵੱਡੇ ਭਰਾ ਵੀ ਹੈਗੇ ਆ ਹੋਰ ਇੱਕ ਜੀ?
ਹਾਂਜੀ ਹਾਂਜੀ, ਉਹਨਾਂ ਦਾ ਨਾਂ ਦਲਜੀਤ ਸਿੰਘ ਆ।
ਤੇ ਉਹ ਅੱਛਾ, ਉਹ ਵੀ ਢਾਡੀ ਕਲਾ ਨਾਲ ਜੁੜੇ ਹੈ ਕਿ ਨਹੀਂ ਜੀ?
ਨਹੀਂ, ਉਹ ਢਾਡੀ ਕਲਾ ਨਾਲ ਨਹੀਂ ਜੁੜੀ, ਉਹ ਇੰਗਲੈਂਡ ਨੇ। ਜਿੰਨੀ ਮੈਂ ਉਹਨਾਂ ਨੂੰ ਮਿਲਿਆ ਨਹੀਂ, ਤੇ ਇਹ ਮੈਨੂੰ ਯਾਦ ਆ ਜੀ, ਮੈਂ ਉਦੋਂ ਛੋਟਾ ਸੀ, ਸ਼ਾਇਦ ਸਤਾਹਠ ਅਠਾਹਠ ਦੀ ਗੱਲ, ਉਹ ਸਾਡੇ ਪਿੰਡ ਦੇ ਆਏ ਸੀ ਢਾਡੀ ਗਿਆਨੀ ਦਇਆ ਸਿੰਘ ਦਿਲਬਰ।
ਜੀ। ਜੀ।
ਉਹਨਾਂ ਨੇ ਇੱਕ ਪੰਕਤੀ ਬੋਲੀ ਸੀ, ਮੇਰਾ ਨਾਂ ਦਿਲਬਰ, ਮੇਰੀ ਅੱਲ ਦਿਲਬਰ, ਮੈਨੂੰ ਆਖਦੇ ਨੇ ਮੇਰੇ ਮੀਤ ਦਿਲਬਰ।
ਜੀ।
ਤੇ ਉਹਦੇ ਵਿੱਚ ਹਾਂ ਵੀ ਮੇਰਾ ਵੱਡਾ ਵੱਡਾ ਬੇਟਾ ਹੈ ਮੇਰਾ ਦਲਜੀਤ ਦਿਲਬਰ, ਏਦਾਂ ਕਰਕੇ ਬੋਲਿਆ ਸੀ, ਤਾਂ ਕਰਕੇ ਮੇਰੇ ਜ਼ਿਹਨ ਦੇ ਵਿੱਚ ਗੱਲ ਆ।
ਅੱਛਾ ਜੀ, ਬਿਲਕੁਲ।
ਹਾਂ
ਅੱਛਾ, ਅੱਜ ਕੱਲ ਜਿਵੇਂ ਭਾਈ ਕੁਲਜੀਤ ਸਿੰਘ ਜੀ, ਤੁਹਾਨੂੰ ਪਤਾ ਵੀ ਉਹ ਅਮਰੀਕਾ ਦੇ ਵਿੱਚ ਪੱਕੇ ਵਸਨੀਕ ਸੀਗੇ, ਉਹ ਭਾਰਤ ਆਏ ਤੇ ਉਹ ਮੁੜ ਕੇ ਅਮਰੀਕਾ ਨਹੀਂ ਆ ਸਕੇ।
ਹਾਂਜੀ ਹਾਂਜੀ।
ਕਿਵੇਂ, ਕੋਈ ਸਿਹਤਯਾਬੀ ਪ੍ਰੋਬਲਮ ਸੀ, ਕੋਈ ਬਿਮਾਰ ਰਹਿੰਦੇ ਸੀ ਕੀ?
ਉਹਨਾਂ ਨੂੰ ਕਾਫੀ ਦੇਰ ਤੋਂ ਖੁਦ ਮੈਂ ਵੀ ਮਤਲਬ ਕਿਉਂਕਿ ਚਲੋ ਏਜ ਫੈਕਟਰ ਵੀ ਹੁੰਦਾ ਤੇ ਉਮਰ ਦੇ ਹਿਸਾਬ ਨਾਲ ਤੁਹਾਡੇ ਸਰੀਰ ਦੇ ਜਿਹੜੇ ਅੰਗ ਨੇ ਉਹਨਾਂ ਨੇ ਕੰਮ ਘਟਾਉਣਾ ਹੁੰਦਾ।
ਜੀ।
ਇਹਨਾਂ ਨੂੰ ਵੀ ਸ਼ੂਗਰ ਸੀ ਜਿਹੜੀ ਉਹ ਸੀਗੀ, ਤੇ ਇਸ ਇਸ ਪੱਖ ਤੋਂ ਅਸੀਂ ਡਿਸਕਸ਼ਨ ਵੀ ਕਰਤੀ ਇੱਕ ਵਾਰੀ ਉੱਥੇ ਕੈਨੇਡਾ ਬੈਠਿਆਂ, ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਪੀਜੀਆਈ ਦੇ ਵਿੱਚ ਕੋਈ ਨਵੀਂ ਆਈ ਆ ਤਕਨੀਕ ਜਿਹਦੇ ਵਿੱਚ ਪੈਨਕਰੀਆਜ ਤੁਹਾਡਾ ਚੇਂਜ ਕਰ ਦਿੰਦੇ ਨੇ, ਪਰ ਉਹ ਇਦਾਂ ਦੀ ਆਈ ਨਹੀਂ ਸੀ।
ਜੀ।
ਇਹ ਵੀ ਚਾਹੁੰਦੇ ਸੀ ਵੀ ਪੈਨਕਰੀਆਜ ਪੈਨਕਰੀਆਜ ਆ ਜਿਹੜਾ ਉਹ ਐਕਟਿਵ ਕਰਨ ਲਈ, ਜਿਵੇਂ ਹਾਰਟ ਨੂੰ ਐਕਟਿਵ ਕਰਨ ਲਈ ਉਹ ਪਾ ਦਿੰਦੇ ਨੇ ਉਹਦੇ ਵਿੱਚ ਸਟੰਟ ਵਗੈਰਾ ਜਾਂ ਸੈੱਲ ਵਗੈਰਾ, ਇਸ ਤਰ੍ਹਾਂ ਦਾ ਗੱਲ ਚੱਲਦੀ ਸੀ ਵੀ ਸ਼ੂਗਰ ਨੂੰ ਕੰਟਰੋਲ ਕਰਨ ਵਾਲੇ ਨੂੰ ਵੀ ਉਹ ਕਰ ਦਿੰਦੇ ਨੇ, ਪਰ ਨਹੀਂ ਹੋਈ ਉਹ ਗੱਲ। ਤੇ ਇਹ ਸੀਗੇ ਸ਼ੂਗਰ ਦੇ ਪੇਸ਼ੈਂਟ, ਤੇ ਉਹਦੇ ਨਾਲ ਫਿਰ ਹਾਰਟ ਵਿੱਚ ਵੀ ਇਹਨਾਂ ਦੇ ਪ੍ਰੋਬਲਮ ਆਈ। ਤੇ ਉਸ ਕਰਕੇ ਵੀ ਜਦੋਂ ਬੰਦੇ ਦਾ ਸਰੀਰ ਨਾ ਸਾਥ ਨਾ ਦੇਵੇ ਤੇ ਕੁਦਰਤੀ ਤੌਰ ਤੇ ਬੰਦਾ ਮਾਨਸਿਕ ਤੌਰ ਤੇ ਪੀੜਤ ਤਾਂ ਮਹਿਸੂਸ ਕਰਦਾ ਹੀ ਹੈ। ਇਹਦੇ 'ਚ ਤਾਂ ਅਸੀਂ ਇਸ ਗੱਲ ਨੂੰ ਤਾਂ ਇਹ ਤੋਂ ਮੁਨਕਰ ਨਹੀਂ ਹੋ ਸਕਦੇ
ਅੱਜ ਜਦੋਂ ਸਾਡੇ ਵਿਚਕਾਰ ਨਹੀਂ ਰਹੇ, ਕੋਈ ਤੁਸੀਂ ਖਾਸ ਮੈਸੇਜ ਜਿਹੜੇ ਉਹਨਾਂ ਦੇ ਪਰਿਵਾਰ ਨੂੰ ਜਾਂ ਜਿਹੜੇ ਉਹਨਾਂ ਨੂੰ ਸੁਣਨ ਵਾਲੇ, ਖਾਸ ਕਰਕੇ ਦਇਆ ਸਿੰਘ ਜੀ ਦਿਲਬਰ, ਉਹਨਾਂ ਨੂੰ ਯਾਦ ਕਰਨ ਵਾਲੇ ਜਿਹੜੇ ਉਹਨਾਂ ਨੂੰ ਬਹੁਤ ਪਿਆਰ ਨਾਲ ਸੁਣਦੇ ਰਹੇ, ਉਹਨਾਂ ਲਈ ਕੋਈ ਚਾਰ ਸ਼ਬਦ।
ਜੀ। ਇਹ ਜੀ ਮਤਲਬ ਢਾਡੀ ਕਲਾ ਇੱਕ ਐਸੀ ਗੱਲ ਆ ਵੀ ਮਤਲਬ ਇਹਨੂੰ ਕੋਈ ਸੰਸਥਾ ਸੰਭਾਲਣ ਵਾਲੀ ਤਾਂ ਹੈ ਨਹੀਂ ਜੀ।
ਜੀ।
ਢਾਡੀ ਕਲਾ ਗੁਰਮਤਿ ਦਾ ਨਿਖੜਵਾਂ ਅੰਗ ਆ, ਗੁਰਮਤਿ ਦੇ ਪ੍ਰਚਾਰ ਖੇਤਰ ਦਾ ਬਹੁਤ ਅਹਿਮ ਅੰਗ ਆ, ਪਰ ਇਹਨੂੰ ਸੰਭਾਲਣ ਲਈ ਕਿਸੇ ਵੀ ਸੰਸਥਾ ਨੇ, ਸਾਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੋਈ ਧਿਆਨ ਨਹੀਂ ਦਿੱਤਾ, ਨਾ ਉਹਨੇ ਵਿਦਵਾਨਾਂ ਦੀ ਕਦੇ ਕਦਰ ਪਾਈ।
ਜੀ। ਹੂੰ
ਦਿਲਬਰ ਸਾਹਿਬ ਨੂੰ ਭਾਸ਼ਾ ਵਿਭਾਗ ਵੱਲੋਂ ਵੀ ਇਨਾਮ ਮਿਲਿਆ, ਸ਼੍ਰੋਮਣੀ ਕਮੇਟੀ ਵੱਲੋਂ ਵੀ। ਮੈਨੂੰ ਪਤਾ ਵੀ ਉਹਨਾਂ ਨੂੰ ਮਤਲਬ ਪੰਜ ਢਾਡੀ ਤੇ ਕਵੀਸ਼ਰਾਂ ਨੂੰ ਉਹਨਾਂ ਨੇ ਇੱਕ ਵਾਰੀ ਕੀਤਾ ਸੀ ਸਨਮਾਨਿਤ ਲੱਖ ਲੱਖ ਰੁਪਈਆ ਦੇ ਕੇ, ਸ਼ਾਇਦ ਉੱਨੀ ਸੌ ਨੜਿਨਵੇਂ ਦੀ, ਜੇ ਮੈਂ ਨਾ ਭੁੱਲਦਾ ਹਾਂ ਤੇ ਉੱਥੇ ਕੁ ਦੀ ਗੱਲ ਆ। ਦਿਲਬਰ ਸਾਹਿਬ ਨੇ ਦੁਬਾਰਾ ਨਹੀਂ ਪੈਦਾ ਹੋਣਾ ਦਿਲਬਰ ਸਾਹਿਬ, ਕਿਉਂਕਿ ਹੁਣ ਜਿਹੜਾ ਆਉਣ ਵਾਲਾ ਸਮਾਂ ਸਾਡੇ ਬੱਚੇ ਨੇ ਜਿਹੜੇ ਉਹ ਜ਼ਿਆਦਾ ਜਿਹੜੀ ਪੜ੍ਹਾਈ ਜਿਹਨੂੰ ਅਸੀਂ ਯੂਨੀਵਰਸਿਟੀ ਲੈਵਲ ਦੀ ਵਿੱਦਿਆ ਕਹਿੰਦੇ ਆ, ਉਧਰ ਨੂੰ ਬੱਚੇ ਚੱਲ ਪਏ।
ਜੀ
ਤੇ ਇਹ ਤੇ ਇੱਕ ਵੱਡੀ ਗੱਲ ਆ ਵੀ ਦਿਲਬਰ ਸਾਹਿਬ ਦੇ ਪੁੱਤਰ ਢਾਡੀ ਬਣੇ ਗਿਆਨੀ kuljit singh dilbar, ਨਹੀਂ ਤੇ ਅੰਬ ਦੇ ਥਾਂ ਅੰਬ ਨਹੀਂ ਲੱਗਦਾ।
ਪੜ੍ਹੇ ਲਿਖੇ ਆਮ ਆਮ ਕਰਕੇ ਇੱਕ ਇਹ ਮੰਨਿਆ ਜਾਂਦਾ ਵੀ ਜਿਹਨੂੰ ਕੋਈ ਕੰਮ ਨਾ ਮਿਲੇ ਜਾਂ ਬਹੁਤੀ ਵਿੱਦਿਆ ਨਾ ਹੋਵੇ, ਉਹ ਇਸ ਪਾਸੇ ਆ ਜਾਂਦਾ। ਭਾਈ ਕੁਲਜੀਤ ਸਿੰਘ ਜੀ ਲਈ ਇੱਕ ਪੋਜ਼ਿਟਿਵ ਪੱਖ ਸੀ, ਉਹ ਪੜ੍ਹੇ ਲਿਖੇ ਵੀ ਸੀ ਤੇ ਇੱਕ ਬੈਂਕ ਦੇ ਵਿੱਚ ਮੈਨੇਜਰ ਦੇ ਤੌਰ ਦੇ ਉੱਤੇ ਜੌਬ ਕਰਨ ਦੇ ਬਾਵਜੂਦ ਵੀ ਜੌਬ ਛੱਡ ਕੇ ਇਸ ਖੇਤਰ ਚ ਆਏ।
ਇਹ ਜੀ ਪੰਜਾਬ ਐਂਡ ਸਿੰਧ ਬੈਂਕ ਮਤਲਬ ਉਹਨਾਂ ਨੇ ਸਿੱਖ ਮੁੰਡੇ ਭਰਤੀ ਕੀਤੇ ਸੀ, ਸ਼ਾਇਦ ਤੁਹਾਨੂੰ ਯਾਦ ਹੋਊ, ਡਾਕਟਰ ਇੰਦਰਜੀਤ ਸਿੰਘ ਸੀ ਪਹਿਲਾਂ, ਉਹ ਫਾਈਨਾਂਸ ਕੰਪਨੀ ਸੀ, ਫਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਰਾਂ ਨੇ ਕਾਫੀ ਮਿਹਨਤ ਕਰਕੇ ਉਸ ਬੈਂਕ ਨੂੰ ਨੈਸ਼ਨਲਾਈਜ਼ ਬਣਾਇਆ ਸੀ, ਪੰਜਾਬ ਐਂਡ ਸਿੰਧ ਬੈਂਕ। ਉਹਦੇ ਵਿੱਚ ਸਾਰੇ ਮੁੰਡੇ ਸੀ ਜਿਹੜੇ, ਅਸੀਂ ਹੁਣ ਮੁੰਡੇ ਸ਼ਬਦ ਮੇਰੀ ਜ਼ਬਾਨੋਂ ਸ਼ਾਇਦ ਓਪਰਾ ਲੱਗੂਗਾ ਕਿਉਂਕਿ ਮੇਰੀ ਦਾੜ੍ਹੀ ਚਿੱਟੀ ਆ, ਲੇਕਿਨ ਜਦੋਂ ਇਹ ਬੈਂਕ ਨੈਸ਼ਨਲਾਈਜ਼ ਹੋਈ ਉਦੋਂ ਇਹ ਮਤਲਬ ਸਾਰੇ ਨਵੇਂ ਸੀ, ਅਸੀਂ ਵੀ ਨਵੇਂ ਸੀ। ਤੇ ਉਹਦੇ ਵਿੱਚ ਗਿਆਨੀ ਨਰੈਣ ਸਿੰਘ ਚੰਦਨ ਹੋਰਾਂ ਦੇ ਬੇਟੇ ਵੀ ਭਰਤੀ ਹੋਏ, ਜਗਦੀਸ਼ ਸਿੰਘ ਚੰਦਨ, ਇੱਧਰੋਂ ਗਿਆਨੀ ਦਿਆਲ ਸਿੰਘ ਦਿਲਬਰ ਸਾਹਿਬ ਦੇ ਬੇਟੇ ਗਿਆਨੀ ਕੁਲਜੀਤ ਸਿੰਘ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਗੱਲਾਂ ਕਰ ਰਹੇ ਹਾਂ। ਗੱਲ ਤਾਂ ਵਾਰ-ਵਾਰ ਗਿਆਨੀ ਕੁਲਜੀਤ ਸਿੰਘ ਹੋਰਾਂ ਦਾ ਜ਼ਿਕਰ ਕਰਨਾ ਆਪਾਂ, ਜਿਹੜੇ ਸਾਡੇ ਵਿੱਚੋਂ ਚਲੇ ਗਏ ਤੇ ਸਮੇਂ ਤੋਂ ਪਹਿਲਾਂ ਚਲੇ ਗਏ। ਦੁੱਖ ਇਸ ਗੱਲ ਦਾ ਵੀ ਹਾਲੇ ਉਹਨਾਂ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਜਿਹੜੀ ਸਾਡੇ ਮਨੁੱਖੀ ਜੀਵਨ ਦੇ ਵਿੱਚ ਅਸੀਂ ਮੰਨਦੇ ਹਾਂ ਵੀ ਸੌ ਸਾਲ ਦੀ ਉਮਰ ਇਸ ਯੁੱਗ ਦੇ ਵਿੱਚ, ਕਲਯੁੱਗ ਦੇ ਵਿੱਚ ਆਈ, ਤੇ ਉਹਦੇ ਵਿੱਚ ਉਹਨਾਂ ਨੇ ਕੇਵਲ ਸੱਤ ਕੁ ਦਹਾਕੇ ਭੋਗੇ। ਇਸ ਗੱਲ ਦਾ ਸ਼ਿਕਵਾ, ਇਸ ਗੱਲ ਦਾ ਮਨ ਵਿੱਚ ਐਸਾ ਹੁੰਦਾ ਵੀ ਸਮੇਂ ਤੋਂ ਪਹਿਲਾਂ ਚਲੇ ਜਾਣਾ ਉਹ ਦੁਖਦਾਈ ਹੁੰਦਾ।
ਜੀ, ਮੇਰੇ ਕੋਲ, ਸਾਡੇ ਕੋਲ ਅਮਰੀਕਾ, ਮੇਰੇ ਬਿਲਕੁਲ ਇਹ ਗੁਆਂਢ ਦੇ ਵਿੱਚ ਰਹਿੰਦੇ ਆ ਢਾਡੀ ਭਾਈ ਰਛਪਾਲ ਸਿੰਘ ਖੁਸ਼ਦਿਲ, ਉਹਨਾਂ ਵੱਲੋਂ ਵੀ ਮੈਨੂੰ ਸਪੈਸ਼ਲ ਉਚੇਚੇ ਤੌਰ ਤੇ ਕਿਹਾ ਵੀ ਬਾਈ ਜੀ ਆਪਾਂ kuljit singh dilbar ਦੀ ਗੱਲ ਅੱਜ ਦਰਸ਼ਕਾਂ ਤੱਕ ਜ਼ਰੂਰ ਰੱਖਣੀ ਹੈ ਵੀ ਪੰਥ ਦੇ ਵਿੱਚ।
ਅੱਛਾ ਜੀ, ਇਹੀ ਇਹੀ ਹਰਪਾਲ ਸਿੰਘ, ਇਹੀ ਢਾਡੀ ਕਲਾ ਪ੍ਰਤੀ ਸਨੇਹ ਆ ਨਾ, ਕਿਉਂਕਿ ਰਿਸ਼ਪਾਲ ਸਿੰਘ ਖੁਸ਼ਦਿਲ ਸਾਡਾ ਬੇਟਾ ਤੇ ਇਹਦੇ ਡੈਡੀ ਗਿਆਨੀ ਬੂਟਾ ਸਿੰਘ ਖੁਸ਼ਦਿਲ, ਉਹ ਮੇਰੇ ਜਦੋਂ ਮੈਂ ਢਾਡੀ ਬਣਿਆ ਜੀ, ਉਹ ਮੇਰੇ ਮਤਲਬ ਮੈਨੂੰ ਤੋਰਨ ਵਾਲਿਆਂ ਵਿੱਚ ਨੇ।
ਜੀ
ਹਾਂ, ਮਤਲਬ ਉਹ ਦੁਨੀਆ ਵਿੱਚ ਨਹੀਂ ਹੈਗੇ ਅੱਜ। ਉਹਨਾਂ ਦੇ ਦੋਨੋਂ ਹੀ ਦੋਨੋਂ ਭਰਾ ਇਹ ਰਛਪਾਲ ਤੇ ਜਸਮੇਲ ਬਹੁਤ ਤਰੱਕੀ ਕਰ ਗਏ, ਭੈਣਾਂ ਤਰੱਕੀ ਕਰ ਗਈਆਂ। ਬੂਟਾ ਸਿੰਘ ਵੀ ਸਮੇਂ ਤੋਂ ਪਹਿਲਾਂ ਚਲੇ ਗਏ ਸੀ। ਤੇ ਮੈਂ ਕਿਉਂਕਿ ਸਮੇਂ ਦੀਆਂ ਪਾਬੰਦੀਆਂ ਹੁੰਦੀਆਂ ਨੇ, ਮੈਂ ਬਹੁਤ ਉਦਾਸ ਮਨ ਦੇ ਨਾਲ ਇਹ ਗੱਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਮੇਰੇ ਇੱਕ ਸਮਕਾਲੀ ਦਾ ਤੇ ਢਾਡੀਆਂ ਵਿੱਚੋਂ ਇੱਕ ਵੱਖਰਾ ਨਾਮ ਰੱਖਣ ਵਾਲੇ, ਆਪਣੀ ਵਿਲੱਖਣਤਾ ਰੱਖਣ ਵਾਲੇ ਤੇ ਪਿਤਾ ਪੁਰਖੀ ਵਿਰਾਸਤ ਨੂੰ ਅੱਗੇ ਤੋਰਨ ਵਾਲੇ ਗਿਆਨੀ kuljit singh dilbar ਸਾਡੇ ਵਿੱਚ ਨਹੀਂ ਰਹੇ। ਤੇ ਜਦੋਂ ਵੀ ਉਹਨਾਂ ਦੀ ਯਾਦ ਕਦੇ ਆਊਗੀ ਤੇ ਸਾਡਾ ਮਨ ਉਦਾਸੀ ਤੋਂ ਕਦੇ ਬਚ ਨਹੀਂ ਸਕੂਗਾ। ਤੇ ਮੈਂ ਆਪਣੇ ਵੀਰ ਨੂੰ ਸ਼ਰਧਾਂਜਲੀ ਭੇਂਟ ਕਰਦਾ।
ਤੇ ਮਹਾਰਾਜ ਕਿਰਪਾ ਕਰੇ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਰਿਵਾਰਕ ਫੁਲਵਾੜੀ ਨੂੰ ਤੰਦਰੁਸਤੀ ਬਖਸ਼ਿਸ਼ ਕਰੇ ਤੇ ਇਹ ਸਦਮਾ ਦਾ ਬਲ ਵੀ ਬਖਸ਼ੇ।
ਅਦਾਰਾ ਬਿਲਕੁਲ ਜੀ, ਅਦਾਰਾ punjabi lok channel ਵੀ ਉਹਨਾਂ ਦੇ ਪਰਿਵਾਰ ਤੇ ਪੰਥ ਦੇ ਇਸ ਦੁੱਖ ਦੇ ਵਿੱਚ ਸ਼ਰੀਕ ਹੈ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦਿਲਬਰ ਸਾਹਿਬ ਨੂੰ ਆਪਣੇ ਚਰਨਾਂ 'ਚ ਸਦੀਵੀ ਨਿਵਾਸ ਬਖਸ਼ਣ। ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।